ਕਾਂਗਰਸ ਨੇ ਤਾਂ ਕੈਂਡੀਡੇਟ ਦੀ ਗੱਲ ਹੈ, I think Congress ਨੇ ਤਾਂ ਇਹ ਪਹਿਲਾਂ ਹੀ ਸਰੈਂਡਰ ਕਰਤਾ ਸੀ ਜਦੋਂ ਉਹਨਾਂ ਨੂੰ ਲੋਕਲ ਕੈਂਡੀਡੇਟ ਕੋਈ ਨਹੀਂ ਲੱਭਿਆ। ਦੇਖੋ, ਉਹਨਾਂ ਨੂੰ ਮਤਲਬ ਕੀ ਇਹਦੇ ਦੋ ਮਾਇਨੇ ਨਿਕਲਦੇ ਆ। ਯਾਰ ਜਾਂ ਤਾਂ ਕੋਈ ਮਾਈਕ ਦੇ ਦਿਓ, ਮੈਨੂੰ ਲੱਗਦਾ ਇਹ ਕਿਸੇ ਹੋਰ ਦੇ ਹੱਥ 'ਚ ਤਾਂ ਨਹੀਂ ਇਹਦਾ ਕੰਟਰੋਲ। ਅੱਜ ਕੱਲ੍ਹ ਸਾਰਾ ਕੁਝ ਦਿੱਲੀ ਦੇ ਕੰਟਰੋਲ ਤੇ ਚੱਲ ਰਿਹਾ ਨਾ। ਮੈਂ ਦੱਸ ਉਹਨਾਂ ਨੂੰ ਉਹਨਾਂ ਦੇ ਕੈਬਨਿਟ ਦੇ ਮਿਨਿਸਟਰ ਔਰ ਬੜੇ ਸੀਨੀਅਰ ਮਿਨਿਸਟਰ, ਪਾਰਟੀ ਦੇ ਬੜੇ ਸੀਨੀਅਰ ਅਹੁਦੇਦਾਰ ਆਸ਼ੂ ਜੀ ਇੱਥੋਂ ਬਿਲੋਂਗ ਕਰਦੇ, ਹੋਰ ਵੀ ਕਈ ਲੀਡਰ ਸੀ, ਮਗਰ ਕਾਂਗਰਸ ਨੇ ਉਹਨਾਂ ਨੂੰ ਟਿਕਟ ਨਾ ਦੇਣ ਦਾ ਮਤਲਬ ਹੈ ਕਿ ਇਹ ਆਪ ਹੀ ਮੰਨ ਲਿਆ ਕਿ ਅਸੀਂ ਉਹਨਾਂ ਦੀ ਕਾਰਗੁਜ਼ਾਰੀ ਤੋਂ ਖੁਸ਼ ਨਹੀਂ, ਕਿ ਉਹਨਾਂ ਦੀ ਪੰਜ ਸਾਲ ਦੀ ਕਾਰਗੁਜ਼ਾਰੀ ਮਾੜੀ ਸੀ, ਜੇ ਉਹਨਾਂ ਨੂੰ ਟਿਕਟ ਦੇਵਾਂਗੇ ਤੇ ਰਿਜ਼ਲਟ ਮਾੜੇ ਹੋਣਗੇ। ਤੁਸੀਂ ਗਿੱਦੜਬਾਹੇ ਤੋਂ ਇੱਕ ਬੰਦਾ ਲਿਆ ਕੇ ਇੱਥੇ ਖੜਾ ਕਰਤਾ, ਖੜਾ ਕਰਨ ਨੂੰ ਤਾਂ ਭਾਵੇਂ ਤੁਸੀਂ ਜਾ ਕੇ ਉੱਥੋਂ ਤਮਿਲਨਾਡੂ ਤੋਂ ਲਿਆਓ, ਰੋਕਦਾ ਤਾਂ ਕੌਣ ਹੈ, ਮਗਰ ਉੱਥੇ ਲਿਆ ਕੇ ਖੜਾ ਕਰ ਦੇਣਾ ਜਿਹੜਾ ਆਪ ਹੀ ਗਿੱਦੜਬਾਹੇ ਚੋਂ ਮਸਾਂ ਸਕ੍ਰੇਪ ਥਰੂ ਕਰਕੇ ਆਏ ਆ, ਗਿਆਰਾਂ ਸੌ ਵੋਟ ਜਾਂ ਤੇਰਾਂ ਸੌ ਵੋਟਾਂ ਤੇ ਜਿੱਤੇ ਆ। So his own contribution as a minister has been zero and as ਪੰਜ ਸਾਲ ਮਿਨਿਸਟਰ ਰਹਿੰਦੇ ਹੋ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਤੁਸੀਂ ਲੁਧਿਆਣੇ ਲਈ ਇੱਕ ਚੀਜ਼ ਦੱਸ ਦਿਓ ਜਿਹੜੀ ਤੁਸੀਂ ਲੁਧਿਆਣੇ ਲਈ ਕੀਤੀ ਹੋਵੇ। ਤੁਸੀਂ ਬੜੀਆਂ ਗੱਲਾਂ ਕਰਦੇ ਹੋ ਕਿ ਅਸੀਂ ਵੋਲਵੋ ਬੱਸ ਚਲਾਈ, ਮੈਨੂੰ ਲੱਗਦਾ ਲੁਧਿਆਣੇ ਲਈ ਤਾਂ ਵੋਲਵੋ ਬੱਸ ਚਲਾਉਣ ਵੇਲੇ ਵੀ ਤੁਸੀਂ ਇੰਜਨ ਸੀਜ਼ ਕਰਾਤੇ। ਔਰ ਅੱਜ ਜਿਹੜੇ ਬਾਕੀ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਆ, ਉਹ ਤਾਂ ਮੈਨੂੰ ਲੱਗਦਾ ਨਿਰੇ ਨਟਵਰ ਲਾਲ ਹੀ ਨੇ, ਜਿੰਨੀ ਘੱਟ ਗੱਲ ਕਰੀਏ ਉਨੀ ਚੰਗੀ ਆ। ਉਹਨਾਂ ਦੇ ਤਾਂ ਭਗਵੰਤ ਮਾਨ ਸਾਹਿਬ ਦੇ ਤੇ ਉਹਨਾਂ ਦੇ ਸ਼ੌਕ ਮੈਨੂੰ ਕੋਈ ਦੱਸਦਾ ਕਾਫੀ ਮੇਲ ਖਾਂਦੇ ਨੇ। ਐਵੇਂ ਮੈਂ ਅੱਜ ਕੋਈ ਗੱਲ ਕਰਕੇ ਜਾਊਂਗਾ, ਕਹਿੰਦੇ ਉਹਨਾਂ ਦੇ ਪਰਚੇ ਪੁਰਚੇ ਵੀ ਬੜਾ ਕੁਝ ਦੱਸਦੇ ਨੇ, ਇਸ ਲਈ ਚਲੋ ਉਹਨਾਂ ਨੂੰ ਮੁਬਾਰਕ ਹੈ। ਮਗਰ ਸਾਡੇ ਕਈ ਉਹ ਆਡੀਓ ਇੱਕ ਵਾਇਰਲ ਹੋਈ ਹੈ ਜੀ ਤੁਹਾਡੇ ਕੋਲ। ਹੁਣ ਦੇਖੋ, ਜਿਸ ਆਡੀਓ 'ਚ ਉਹ ਸਾਡਾ ਭਾਜਪਾ ਦਾ ਕੈਂਡੀਡੇਟ ਹੈ, ਉਹ ਆਪਦੇ ਪ੍ਰਧਾਨ ਨੂੰ ਹੀ ਗਾਲਾਂ ਕੱਢੀ ਆਉਂਦੇ। ਉਹਦੀ ਸਿੰਸੀਅਰਟੀ ਇਹ ਵੇਖ ਲਓ, ਜਿਸ ਪਾਰਟੀ 'ਚ ਉਸ ਪ੍ਰਧਾਨ ਨੂੰ ਗਾਲਾਂ ਕੱਢੀ ਜਾਂਦਾ, ਉਹਦੀ ਲੋਕਾਂ ਪ੍ਰਤੀ ਕੀ ਸਿੰਸੀਅਰਟੀ ਹੋਊ। ਔਰ ਜਿਸ ਪਾਰਟੀ ਨੇ ਉਹਨੂੰ ਐਮਪੀ ਬਣਾਇਆ, ਜਿਸ ਪਾਰਟੀ ਨੇ ਉਹਦੇ ਬਜ਼ੁਰਗਾਂ ਨੂੰ ਸੀਐਮ ਬਣਾਇਆ, ਜਿਸ ਪਾਰਟੀ ਨੇ ਉਹਦੇ ਭਰਾ ਨੂੰ ਆਊਟ ਆਫ ਟਰਨ ਅਨਐਜੂਕੇਟਿਡ ਬੰਦੇ ਨੂੰ ਡੀਐਸਪੀ ਲਾਤਾ, ਸਾਰੇ ਸਾਰੀਆਂ ਹੀ ਕਾਇਦੇ ਕਾਨੂੰਨ ਛਿੱਕੇ ਤੇ ਟੰਗ ਕੇ ਭੂਆ, ਤਾਇਆ, ਚਾਚਾ ਵਜ਼ੀਰ ਬਣੇ ਹੁਣ, ਉਸ ਪਾਰਟੀ ਨੂੰ ਵੀ ਨਿੰਦੀ ਜਾਂਦਾ।
Subscribe to One India channel and never miss an update.